ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨਾਂ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਤੇ ਵੱਡਾ ਪਿੰਡ ਦਾ ਨਾਮ ਆ ਮਿੱਤਰੋ ਸ਼ੇਰਖਾਂ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਤੇ ਇਹ ਪਿੰਡ ਮਿੱਤਰੋ ਜਦੋਂ ਆਪਾਂ ਮੁੱਦਕੀ ਤੋਂ ਫਿਰੋਜ਼ਪੁਰ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਸਜਾਦੀ ਪਿੰਡ ਆਉਂਦਾ, ਸਜਾਦੀ ਤੋਂ ਫੇਰੂ ਸ਼ਹਿਰ ਤੇ ਫੇਰੂ ਸ਼ਹਿਰ ਤੋਂ ਕਾਦਾ ਬੋੜਾ। ਤੇ ਅੱਜ ਆਪਾਂ ਮਿੱਤਰੋ ਤੁਹਾਨੂੰ ਵਿਖਾਵਾਂਗੇ ਜਾਨਵਰ ਚਾਰ, ਤੇ ਚਾਰੇ ਜਾਨਵਰਾਂ ਦੇ ਵਿੱਚ ਦੋ ਝੋਟੀਆਂ ਹੋਣਗੀਆਂ ਪੂਰੀਆਂ top star Firozpur blood line. ਤੇ ਮਿੱਤਰੋ ਨਾਮੀ ਸਾਨਾਂ ਦੇ ਵਿੱਚੋਂ ਇਹਨਾਂ ਦੇ ਦਰ ਜਿਹੜੇ ਹੋਣਗੇ ਬਲੱਡ। ਤੇ ਜਿਹੜੇ ਭਰਾਵਾਂ ਨੇ ਝੋਟੀਆਂ ਲੈਣੀਆਂ ਬਣਨ ਵਾਲੀਆਂ, ਇੱਕ ਤਾਂ ਹੈਗੀ ਡੇਢ ਮਹੀਨੇ ਦੀ ਬਣੀ ਝੋਟੀ, ਵਿਖਾਉਣੇ ਮੂੰਹ ਮਾ ਇਹਨਾਂ ਦੇ ਤੁਹਾਨੂੰ ਸਰਪ੍ਰਾਈਜ਼ ਹੀ ਰੱਖਣਾ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਸਰ ਬਾਈ।
ਸਿਹਤਾਂ ਤੇ ਪਰਿਵਾਰ?
ਹਾਂ ਵਧੀਆ ਵਧੀਆ।
ਚਲੋ ਚੜ੍ਹਦੀ ਕਲਾ, ਸ਼ੁਕਰ ਆ ਰੱਬ ਦਾ। ਅੱਛਾ ਬਾਈ, ਨਾਮ ਦੱਸ ਦਈਏ?
ਮੇਰਾ ਨਾਮ ਸੁੱਖਾ ਜੀ।
ਸੁੱਖਾ ਬਾਈ, ਪਿੰਡ ਸ਼ੇਰ ਖਾਨ ਨਾ ਜੀ, ਤੇ ਘਰ ਕਿਹੜੇ ਦੇ ਵਿੱਚ ਹੁੰਦਾ ਬਾਈ ਆਪਣਾ ਵਪਾਰ ਦਾ ਕੰਮ?
ਹਾਂਜੀ, ਸ਼ੇਰ ਖਾਂ ਜੀ। ਇਹ ਸਰਵਣ ਸਿੰਘ ਲੰਬੜਦਾਰ ਦੇ ਘਰੇ ਆ ਜੀ।
ਸਰਵਣ ਸਿੰਘ ਨੰਬਰਦਾਰ ਦੇ ਘਰੇ।
ਹਾਂਜੀ
ਅੱਛਾ ਸੁੱਖੇ ਬਾਈ, ਜਾਨਵਰ ਅੱਜ ਹੈਗੇ ਪੰਜ ਆਪਣੇ ਕੋਲ ਹਨਾ, ਦੋ ਤਿੰਨ ਵੱਛੀਆਂ
ਹਾਂਜੀ ਹਾਂਜੀ ਹਾਂਜੀ, ਤਿੰਨ ਵੱਛੀਆਂ ਦੋ ਝੋਟੀਆਂ ਟੌਪ ਦੀਆਂ ਜੀ।
ਆ। ਇੱਕ ਪਹਿਲੇ ਨੰਬਰ ਤੇ ਝੋਟੀ ਖੜੀ ਆ, ਕਿਹੜੇ ਪਾਸਿਓਂ ਖਰੀਦੀ ਹੋਈ ਆ?
ਹਾਂਜੀ, ਇਹ ਫਿਰੋਜ਼ਪੁਰ ਚੋਂ ਖਰੀਦੀ ਆ ਭਾਈ।
ਫਿਰੋਜ਼ਪੁਰ ਚੋਂ ਖਰੀਦੀ, ਸ਼ਹਿਰ ਦੇ ਵਿੱਚੋਂ ਹੀ ਲਈ ਆ, ਸੁਨਮਾ ਵਾਲੀ ਬਸਤੀ ਦਾ।
ਹਾਂਜੀ ਹਾਂਜੀ, ਸੁਨਮ ਵਾਲੀ ਬਸਤੀ ਦੇ ਨਾਲ ਹੀ ਆ ਜੀ। ਹਾਂਜੀ, ਇਹ ਉਹਨਾਂ ਦੱਸਿਆ ਡੇਢ ਮਹੀਨੇ ਦੀ ਬਣੀ ਹੋਈ ਆ ਜੀ।
ਕਿੰਨਾ ਚਿਰ ਦੀ ਹੋ ਗਿਆ ਬਣੀ ਇਹਨੂੰ? ਡੇਢ ਮਹੀਨੇ ਦੀ ਹੋ ਗਈ, ਪੰਤਾਲੀ ਦਿਨ ਹੋ ਗਏ।
ਹਾਂਜੀ
ਵੈਸੇ ਤਾਂ ਇਹ ਮਤਲਬ ਦਸਾਂ ਕੁ ਦਿਨਾਂ ਦਾ ਚੈੱਕ ਵੀ ਹੋ ਜੂਗੀ ਕਰਮ ਵਾਲੀ ਹਨਾ।
ਹਾਂਜੀ, ਫਿਰ ਤਾਂ ਲੈਂਟਰ ਹੀ ਆ ਬਾਈ, ਨਿਕਲ ਆਈ ਤਾਂ।
ਹੂੰ ਹੂੰ ਝੋਟੀ ਵੀ ਚੰਗੀ ਆ ਹਨਾ ਬਾਈ।
ਹਾਂਜੀ, ਨਹੀਂ ਦੇਖੇ ਨਹੀਂ ਨਾ ਲਈਆਂ ਆਪਾਂ ਹੱਥ 'ਚ, ਤੇ ਡਰਦੀਆਂ ਜ਼ਿਆਦਾ ਸੀ, ਉੱਥੇ ਜਾਂਦੇ ਸੀ ਘੱਟ ਸੀ ਤਾਂ।
ਅੱਛਾ ਦੰਦੋਂ ਤਾਂ ਨਹੀਂ ਪੱਟ ਕੇ ਵੇਖੇ ਬਾਈ? ਡਰਦੀਆਂ ਜ਼ਿਆਦਾ ਵੀ ਹਜੇ ਕਲੀਅਰ ਨਹੀਂ ਹੋਇਆ ਦੰਦਾਂ ਦਾ।
ਹਾਂ ਹਾਂਜੀ ਹਾਂਜੀ,
ਤੇ ਰੇਟ ਬਾਈ ਫਿਰ ਇਹਦਾ
ਰੇਟ ਤੋੜ ਕੇ ਦਿਖਾਉਣੇ ਪਤਾ ਕਰ ਲੈਂਦਾ ਉਹਦਾ, ਪਰ
ਦੱਸ ਦਈਏ ਬਾਈ ਬਣ ਕੇ, ਫੇਰ ਹੀ ਤੋਰਾਂਗੇ ਆਪਾਂ।
ਮੈਂ ਤੋੜ ਲਈ ਪਹਿਲਾਂ ਕਰ ਦੇਣਾ ਰੇਟ।
ਤੋਰ ਦੇ ਫਿਰ, ਤੋਰ ਦੇ ਫਿਰ। ਲੈ ਵੀ ਮਿੱਤਰੋ ਬਾਈ ਇਹਦਾ ਤੋਰ ਕੇ ਵਿਖਾਉਣ ਦਿਓ ਕਿਹਨਾਂ ਦੀ ਮੈਨੂੰ ਸਾਬਿਆ ਰੇਟ ਆਪਾਂ ਫੇਰ ਕਰਾਂਗੇ। ਮੈਂ ਕਿਹਾ ਚੱਲ ਠੀਕ ਆ ਭਰਾਵਾ। ਆ ਵੇਖੋ ਮਿੱਤਰੋ,
ਹਾਂ
ਹਾਂ ਓਕੇ, ਲੋ ਵੇਖ ਸਕਦੇ ਹੋ ਤੁਸੀਂ ਮਿੱਤਰੋ। ਨਹੀਂ ਠੀਕ ਆ, ਲਿਆ ਬਾਈ।
ਹਾਂ,
ਝੋਲੀ ਝਾਲੀਆਂ ਬੜੀਆਂ ਚੰਗੀਆਂ ਹਨਾ।
ਬਹੁਤ ਵਧੀਆ। ਥਾਂ ਥਾਂ ਨਹੀਂ ਬਾਈ ਇਦਾਂ ਲੱਗਾ ਕਿਸੇ ਝੋਟੀਆਂ ਨੂੰ।
ਹੂੰ ਨਹੀਂ ਲੱਗਾ ਬਈ, ਵਾਕਈ ਸੱਚੀ ਗੱਲ ਆ। ਝੋਲੀਆਂ ਇਹ ਵੇਖੋ ਤੁਸੀਂ ਕਿੰਨੀ ਪੱਧਰੀ ਝੋਟੀ ਝੋਲੀ ਦੀ ਬਾਈ, ਕਰਮ ਵਾਲੀ ਨੇ ਨਾ ਐਨ ਓਕੇ ਦੀ ਰਿਪੋਰਟ ਜਮਾ ਕਰ ਦੇਣਾ ਕੰਮ। ਆਹ ਵੇਖੋ ਤੁਸੀਂ, ਆਹ ਟੇਢੇ ਕੱਟ ਵਾਲੀ ਦੀ ਝੋਲੀ ਉਹ ਤੋਂ ਵੀ ਕਮਾਲ ਆ ਮਿੱਤਰੋ।
ਹੈਂ
ਆਹ ਵੇਖੋ ਉਹਦਾ ਝੋਲੀ ਤੁਸੀਂ, ਤੇ ਹੁਣ ਵੇਖੋ ਆ ਨੀਲੀ ਰਾਵੀ ਦੀ ਝੋਲੀ। ਠੀਕ ਆ, ਓਕੇ ਥਾਂ।
ਗੱਬਣ ਸਰਵੇ ਬਾਈ ਆ ਪਹਿਲੇ ਨੰਬਰ ਵਾਲੀ ਆ, ਆ ਖਾਲੀ ਆ, ਪਰ ਥਣਾ ਨੂੰ ਦੇਖ ਲੈਂਦੇ ਜਿਹਦੇ ਗੱਬਣ ਹੁੰਦੀ ਆ ਇਹ।
ਇਹ ਖਾਲੀ ਦੋ ਨੰਬਰ। ਹੂੰ ਅੱਛਾ ਇਹ ਦੋ ਨੰਬਰ ਝੋਟੀ ਬਾਈ, ਇਹ ਵੀ ਉਧਰੋਂ ਹੀ ਖਰੀਦੀ ਆ?
ਹਾਂਜੀ ਹਾਂ, ਇੱਕੋ ਘਰੇ ਇਕੱਠੀਆਂ ਲਈਆਂ ਜੀ।
ਇੱਕੋ ਘਰੋਂ ਜੋੜਾ ਹੀ ਲਿਆ ਹੈ।
ਹਾਂਜੀ ਹਾਂਜੀ,
ਕੱਢੀ ਬਾਈ ਬਾਹਰ ਨੂੰ, ਬੜੀ ਚੰਗੀ ਝੋਟੀ ਆ ਯਾਰ ਆ ਤਾਂ ਯਾਰ, ਇਹ ਤਾਂ ਨਗੀਨਾ ਹੀ ਆ। ਟੇਢੀ ਧਾਰੀ ਜਿੰਦੀ ਦੁਨੀਆ ਹੈ ਦੀਵਾਨੀ ਸਾਰੀ। ਆਏ ਹਾਏ ਓਏ ਆ ਗਿਆ ਓਏ ਆ ਗਿਆ, ਆ ਗਿਆ ਟੇਡਾ ਕੱਟ।
ਬਿੱਲੀਆਂ ਅੱਖਾਂ ਜੀ। ਇਹ ਨਾ
ਆਏ ਹਾਏ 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 ਹਾਏ, ਨੀਲੀ ਰਾਵੀ ਦੇ ਦਿਲਾਂ ਦੀ ਧੜਕਣ, ਕੁੰਡਾ ਸਿੰਘ ਬਲੱਡ ਲੈਣ ਦੀ ਓਕੇ ਰਿਪੋਰਟ ਜਮਾ ਮਿੱਤਰੋ।
ਹਾਂ, ਹਲਕਾ ਬਣਾਉਂਦੀ ਆ। ਹਾਂ, ਇੱਕ ਤਾਂ ਤਲਿਆਰੇ ਦੀ ਹਲਕ ਬਣਾਉਂਦੀ ਮੜੀ।
ਚੱਲ ਕਰਮ ਵਾਲੀ ਇਹ ਬਈ ਧਲਿਆਰੇ ਦੀ ਕਰਦੀ ਆ ਔਲ। ਮੈਂ ਖੜਾ ਝੋਟੀ ਦੇ ਕੋਲ ਆਵੇ ਮੈਂ ਕੋਲ ਬਾਈ, ਖਿੱਚ ਵਰਚਾ ਕੇ ਲੈ ਜਾ, ਵਰਚਾ ਕੇ ਬੱਲੇ ਆ ਬਈ, ਮੋੜ ਲਿਆ। ਆ ਆ ਸੰਗਲ ਪਾ ਲਾ ਇਹਨੂੰ ਬਈ, ਨਹੀਂ ਤਾਂ ਯਾਰ ਹੈਂ
ਸੰਗਲ ਯਾਰ ਉਹਨਾਂ ਲਾ ਲੈ ਜਿੰਨਾਂ ਕੋਲ ਲਈਆਂ ਸੀ ਝੋਟੀਆਂ।
ਇੱਥੇ ਰੋਕ ਲਾ ਬਾਈ, ਇੱਕੋ ਮਿੰਟ ਨੂੰ ਰੋਕ ਦੇ ਯਾਰ, ਮੈਨੂੰ ਕਰ ਮੂੰਹ ਮਾ ਵਿਖਾਉਣ ਦੇ ਹੁੰਦਾ। ਵੇਖੋ ਫੇਸ ਕੁਆਲਿਟੀ ਬਾਈ। ਹਾਂ ਨਹੀਂ, ਹੂੰ ਝੋਲੀ ਬੜੀ ਚੰਗੀ ਆ ਯਾਰ, ਮੈਂ ਨਾ ਵਿਖਾਤੀ ਪਹਿਲੀਆਂ ਚ ਬਸ ਬਈ।
ਠੰਡੀ ਬਹੁਤ ਆ ਝੋਟੀ ਇਹ। ਝੋਲੀ ਤਾਂ ਮੈਂ ਕਮਾਲ ਆ।
ਮਾਰਕਿੰਗ ਮੂਹਰਲੇ ਪੈਰਾਂ ਤੇ ਹੈ ਨਹੀਂ ਹਨਾ, ਮੰਨ ਲਾ ਨੀਲੀ ਵਾਧਾ ਰਾਵੀ ਘੱਟ ਆ।
ਮਾੜੇ ਮਾੜੇ ਥੱਲੇ ਹੈਗੇ ਆ ਨਿਸ਼ਾਨ।
ਹੂੰ
ਹਾਂ, ਟੇਢੇ ਘੱਟ ਚ ਮੋਹਰਲੇ ਖੁਰ ਆਉਂਦੇ ਬਹੁਤ ਜ਼ਿਆਦਾ ਘੱਟ ਆ ਜੀ।
ਹਾਂ, ਇੱਕ ਗੱਲ ਹੋਰ ਨੋਟ ਕਰੀ ਬਈ, ਟੇਢੇ ਕੱਟ ਦੇ ਵਿੱਚ ਜਿੰਨੇ ਜਾਨਵਰ ਹੋਣਗੇ ਉਹਨਾਂ ਦੇ ਪੈਰ ਬਹੁਤ ਘੱਟ ਹੋਣਗੇ ਅਗਲੇ।
ਹਾਂਜੀ, ਆ ਮੋਹਰਲੇ ਪੈਰ ਕਿਸੇ ਕਰਮ ਵਾਲੀ ਦੇ ਸੌ ਚੋਂ ਦੋ ਚਾਰ ਹੀ ਆਉਂਦੇ।
ਹੂੰ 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 ਇਹਨੂੰ ਕਰੀਏ, ਇਹਨੂੰ ਮਾੜਾ ਇਹਦੀ ਝੋਲੀ ਵਿਖਾ ਦਈਏ ਬਾਈ। ਲੈ ਵੇਖੋ ਬਾਈ, ਕਹਿੰਦਾ ਹੈ ਤੇਰੀ ਭਾਲੀ ਹੋ ਜੇ ਤੇਰੀ ਦੱਸਦੀ ਆ ਵੀ ਹੈਗੀ ਆ ਮੈਂ।
ਹਾਂ ਹਾਂਜੀ,
ਲੈ ਵੀ ਮਤਲਬ ਅੱਛਾ ਹੁਣ ਰੇਟ ਦੱਸ ਦਿੰਦਾ ਦੋਵਾਂ ਦਾ।
ਰੇਟ ਉਹਦਾ ਕਰਦੇ ਆ ਜੀ ਸੰਤਾਲੀ ਹਜ਼ਾਰ ਰੁਪਈਆ, ਇਹਦਾ ਬਾਹਠ ਹਜ਼ਾਰ ਰੁਪਈਆ ਜੀ।
ਹਾਂ, ਜਿਸ ਤੇ ਨੋ
ਕਰ ਦਾਂਗੇ ਮਾਨਤਾਨ।
ਖੁੱਲਾ ਮੰਨ ਲੈ ਨਾ ਵੀ ਅਗਲਾ ਆ ਜਾਵੇ ਤੇ ਕਵੇਂ ਚੌੜਾ ਹੋ ਜਾਏ ਬਾਅਦ ਚ ਹੈਂ।
ਹਾਂਜੀ, ਹੋਰ ਚਲੋ ਜਿਹਨੂੰ ਕਦਰ ਆ ਉਹਨੇ ਪੈਸੇ ਬਾਈ ਲਾਉਣੇ ਆ, ਦੂਜੇ ਤੇ ਝੋਟੀ ਕਹਿ ਦੇਣਾ।
ਹਾਂ ਇਹ ਤਾਂ ਗੱਲ ਤੇਰੀ ਸਹੀ ਆ ਬਾਈ। ਆਹ ਵੱਛੀਆਂ ਖੜੀਆਂ ਦੋ ਬਾਈ ਯਾਰ, ਤਿੰਨ ਹੈ,
ਇਹ ਤਿੰਨ ਵੱਛੀਆਂ ਜੀ, ਦੋ ਬੱਚੇ ਆ ਨਿੱਕੇ ਨਿੱਕੇ ਪੰਜ ਪੰਜ ਛੇ ਮਹੀਨੇ ਦੇ।
ਠੀਕ ਆ। ਤੇ ਆਹ ਵੱਛੀ ਦੀ ਕੱਢੀ ਲਿਆ ਬਾਹਰ ਨੂੰ, ਖੋਲੀ ਲਿਆ, ਫੇਰ ਦੱਸ ਮੈਨੂੰ ਐ ਨਹੀਂ ਪਤਾ ਲੱਗਣਾ, ਮੈਂ ਤਾਂ ਆਪ ਤੇਰੇ ਵਰਗਾ ਮਾਤੜ ਤਮਾਤੜ।
ਆ ਆਹ ਸਾਲਕ ਦੀ ਆਈ ਵੱਡੀ ਜਿਹੜੀ,
ਆਹ ਝੋਲੀ ਵੇਖੋ ਯਾਰ ਇੱਕ ਵਾਰੀ, ਝੋਟੀ ਦੀ ਝੋਲੀ ਐ ਆ ਕਰਮਾਂ ਵਾਲੀ ਤੇ ਜਿਵੇਂ ਤਿੰਨਾਂ ਚਾਰਾਂ ਮਹੀਨਿਆਂ ਦੀ ਗੱਭਣ ਹੁੰਦੀ ਆ, ਤੇ ਵੱਛੀ ਦੇ ਪਤੰਦਰੀ ਦੇ ਥਣ ਐ ਦੀਂਦੇ ਜਿਵੇਂ ਅਮਰੂਦ ਲੱਗੇ ਹੁੰਦੇ ਆ ਬੂਟੇ ਨਾਲ।
ਇਹ ਇਹਦੇ ਥਣ ਥੁਣ ਬਹੁਤ ਚੰਗੇ, ਨਾਲੇ ਕੱਲਾ ਕੱਲਾ ਥਣਾ, ਕੋਈ ਫੋੜ ਨਹੀਂ ਖਾਂਗ ਨਹੀਂ।
ਵੇਖੋ ਵੇ ਆਹ ਵੇਖੋ। ਹੂੰ ਨਹੀਂ ਕਿੰਨੇ ਚਿਰ ਦੀ ਬਈ? ਸਾਲ ਦੀ?
ਸਾਲ ਸਵਾ ਸਾਲ ਦੀ ਹੋਣੀ ਹੈ।
ਅੱਛਾ ਇਹ ਤਾਂ ਕਿੰਨੇ ਦੀ ਦੇ ਦੇਂਗਾ ਬਾਈ?
ਇਹ ਆਪਾਂ ਤਿੰਨੇ ਦੇ ਦਾਂ ਇਕੱਠੇ, ਮੈਂ ਇੱਕ ਘਰੇ ਜਾਣ ਵਧੀਆ ਸਗੋਂ।
ਤਿੰਨ ਹੀ? ਨਹੀਂ ਚੱਲ ਕਈ ਵਾਰੀ ਮੱਤ ਕੱਲਾ ਵੀ ਬੰਦਾ ਹੁੰਦਾ, ਕਿੰਨੇ ਦੀ ਦੇ ਦੀ ਕੱਲੀ?
ਹਾਂਜੀ, ਇਹ ਦੇ ਦਾਂਗੇ ਦਸ ਹਜ਼ਾਰ ਦੀ, ਦਸ ਹਜ਼ਾਰ ਦੀ।
ਹੈਂ ਦਸ ਹਜ਼ਾਰ ਦੀ?
ਹਾਂਜੀ,
ਹੋਰ ਕਰ ਦਈਏ ਮਾਣ ਤਾਂ ਸੱਤ ਦੀ ਦੇ ਦਈਏ।
ਕਰ ਦਾਂਗੇ ਜੀ ਆ ਕੇ ਕੋਈ ਨਹੀਂ। ਸੱਤ ਦੀ ਕੋ ਬਚਦਾ ਬਚਦਾ ਨਹੀਂ ਕੋ,
ਕਿੰਨੇ ਦੀ ਫਿਰ? ਪਝੱਤਰ ਸੌ ਦੀ ਕਰ ਦੇਣਾ।
ਅੱਠ ਹਜ਼ਾਰ ਦੀ ਹਾਂ ਨਹੀਂ ਕਰਾਂਗੇ।
ਚੱਲ ਬਸ ਠੀਕ ਆ, ਦੋ ਨੰਬਰ ਤੇ ਬਸ ਦੱਸੀ ਬਾਈ। ਇਹ ਵੀ ਦੋਵੇਂ ਲਿਆ ਇੱਧਰ ਨੂੰ ਹੀ, ਦੋਵਾਂ ਨੇ ਖੋਲ ਲਿਆ ਇਕੱਠੀਆਂ।
ਉਹ ਭੱਜਣਗੇ ਬੱਚੇ ਹੈਗੇ ਨਾ।
ਚੱਲ ਠੀਕ ਹੈ, ਰਹਿਣ ਦੇ ਫਿਰ। ਆਹ ਵੀ ਵੱਛੀ ਦਾ ਇਹ ਵੀ ਚੰਗੀ ਆ ਬਾਈ ਯਾਰ।
ਹਾਂਜੀ, ਇਹ ਤਾਂ ਦੋਵੇਂ ਜਿਵੇਂ ਜੋੜੀਆਂ ਹੁੰਦੀਆਂ ਐਂ ਲੱਗਦੀਆਂ ਨਿੱਕੀਆਂ।
ਇਹ ਕਿੰਨੇ ਦੀ ਬਾਈ? ਇਹ ਕਿੰਨੇ ਦੀ ਬਾਈ?
ਪੰਜ ਦੀ ਇਹ ਦੇ ਦਾਂਗੇ ਜੀ।
ਪੰਜ ਦੀ?
ਹਾਂਜੀ, ਬਸ ਮੈਂ ਤਾਂ ਦੇਣ ਵਾਲੇ ਕੰਮ ਕੀਤਾ।
ਘੱਟ ਵੱਧ ਕੋਈ? ਤਿੰਨ ਦਾ ਜਾਣ ਦਾ ਕਿੰਨੇ ਦਾ ਫਿਰ?
ਨਹੀਂ, ਤਿੰਨ ਦਾ ਨਹੀਂ, ਇਹ ਪੰਜ ਦੀ ਦੇਵਾਂਗੇ।
ਪੈਂਤੀ ਸੌ ਕਰ ਲਾ। ਹੈਂ
ਸਾਢੇ ਚਾਰ, ਸਾਢੇ ਚਾਰ ਦੇ ਦਾਂਗੇ।
ਚਾਰ ਦੀ ਹੋ ਗਈ ਗੱਲ ਖਤਮ ਯਾਰ, ਬਸ ਨਿਬੇੜ ਕੰਮ, ਨਹੀਂ ਜਾਣ ਦੇ ਕੁਛ ਨਹੀਂ ਹੁੰਦਾ।
ਨਹੀਂ ਸਾ
ਤੇ ਅੱਛਾ ਬਈ ਆਹ ਜਿਹੜੀ
ਇਹ ਤਾਂ ਬੱਚਾ ਬਿਲਕੁਲ ਬਰੀਡ ਬਹੁਤ ਆ ਬਾਈ ਇਹ ਬੱਚੀ, ਸਾਰੇ ਜ਼ਿਆਦਾ ਬਰੀਡ ਆ ਬੱਚੀ ਦੀ ਆ।
ਇਹ ਕਿੰਨੇ ਦੀ? ਹੂੰ ਮੂੰਹ ਆ ਬੜਾ ਚੰਗਾ ਯਾਰ ਹਨਾ।
ਇਹ ਤਿੰਨਾਂ ਕੁ ਮਹੀਨੇ ਸਿੰਗ ਇਹ ਡਮਾਉਣ ਵਾਲੇ ਆ ਬਈ।
ਹੂੰ ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਚਾਰ ਹਜ਼ਾਰ ਦੇ ਦਾਂਗੇ।
ਹੈ?
ਥਣ ਦੇਖੋ ਇਹ ਚਾਰ ਥਾਣਾ ਨਿ- ਬਸ।
ਹੂੰ ਬਸ ਠੀਕ ਆ। ਕੋਈ ਕਿੰਨੇ ਦੀ ਆਖਿਆ ਜੀ?
ਚਾਰ ਹਜ਼ਾਰ ਦੀ।
ਲਿਆ ਉਰੇ ਲਿਆ, ਇਹ ਜੋੜਾ ਦੇ ਦਈਏ ਸੱਤ ਹਜ਼ਾਰ ਦਾ।
ਆਹ ਦੇ ਦਾਂਗੇ, ਚਲੋ ਜੀ।
ਹਾਂ। ਹਾਂ।
ਦੋ ਜਾਣਗੇ ਇੱਕ ਥਾਈਂ ਚੰਗਾ।
ਹਾਂ, ਜਾਣ ਦੇ ਜੋੜਾ ਨਿੱਕੀਆਂ ਦਾ ਯਾਰ।
ਝੋਟੀ ਦਿਖਾਉਣੀ ਫੇਰ?
ਝੋਟੀ ਦਾ ਮੈਂ ਕੱਢਣੀ ਆ ਬਾਹਰ। ਅੱਛਾ, ਨੰਬਰ ਦੇ ਕਿਰਾ ਦੀ, ਆਪਾਂ ਸ਼ਾਰਟ ਬਣਾਉਣਾ ਹੀ ਹਜੇ।
ਅਠਾਨਵੇਂ ਅੱਠ ਸੌ ਛਿਆਸੀ ਪਚਵੰਜਾ ਚਾਰ ਸੌ ਪੰਜ।
ਹੂੰ ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਅੱਠ ਸੌ ਛਿਆਸੀ ਪਚਵੰਜਾ ਚਾਰ ਸੌ ਪੰਜ।
ਹੂੰ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਗੱਲਬਾਤ ਬਾਈ ਨਾਲ।
ਹਾਂਜੀ।